ਅੰਮ੍ਰਿਤਪਾਲ ਦੇ ਪਿਤਾ ਜੀ ਨੂੰ ਗ੍ਰਿਫਤਾਰ ਕੀਤਾ ਜਾਣ ਲੱਗਾ ਸੀ।
ਪੰਜਾਬ ਦੀ ਧਰਤੀ ਹੈ, ਪੰਜਾਬ ਦੇ ਤੁਸੀਂ ਮਾੜਾ ਮੋਟਾ ਕੀ
ਪੰਜਾਬ ਪੁਲਿਸ ਮੁਰਦਾਬਾਦ।
ਹੁਣ ਅਸੀਂ ਡਰਦੇ ਨਹੀਂ ਬਿਠਾਉਣ ਤੋਂ।
ਆਜੋ ਆਜੋ, ਬਹਿ ਜਾਓ ਬਾਈ, ਕੋਈ ਨਹੀਂ, ਸ਼ਾਬਾਸ਼।
ਨਹੀਂ, ਇਹ ਤੁਹਾਡੀ ਵੀ ਜ਼ਿੰਦਗੀ ਦਾ ਸਵਾਲ ਹੈ, ਤੁਸੀਂ ਲੋਕਾਂ ਨੂੰ
ਆਜੋ ਮਾਤਾ, ਆਜੋ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੰਨਾ ਚਿਰ ਕੱਲੇ ਕੱਲੇ ਨੂੰ ਕੁੱਟ ਨਾ ਪਈ ਤੇ ਤੁਸੀਂ ਸੂਤਰ ਨਹੀਂ ਆਉਣਾ, ਤੇ ਕੁੱਟ ਪੈਣ ਵਾਲੀ ਆ ਸਾਰਿਆਂ ਨੂੰ, ਭਾਵੇਂ ਵਿੱਚ ਬਜ਼ੁਰਗ ਵਾ ਭਾਵੇਂ ਕੋਈ ਵੀ ਆ। ਜਦੋਂ ਕੱਲੇ ਕੱਲੇ ਨੂੰ ਤੁਹਾਨੂੰ ਕੁੱਟ ਪੈ ਗਈ ਨਾ ਤੇ ਫਿਰ ਤੁਸੀਂ ਸਿੱਧੇ ਰਸਤੇ ਪੈਣਾ। ਗੰਦੇ ਪਾਣੀ ਲੁਧਿਆਣੇ ਵਿੱਚ ਬੱਚੇ ਮਰ ਰਹੇ ਆ, ਨੁਕਸਾਨ ਹੋ ਰਿਹਾ ਵਾ। ਅਸੀਂ ਸਵੇਰ ਦੇ ਬਿਨਾਂ ਪ੍ਰਸ਼ਾਦੇ ਛਕੇ ਤੋਂ ਲੁਧਿਆਣੇ ਆਏ ਆ ਤੇ ਪੁਲਿਸ ਨੇ ਧੱਕਾਸ਼ਾਹੀ ਕਰਕੇ ਬਾਪੂ ਜੀ ਨੇ ਭਾਈ ਅੰਮ੍ਰਿਤਪਾਲ ਸਿੰਘ ਦੇ ਹੁਣ ਐਮਪੀ ਹਨ, ਸਾਡਾ ਹਲਕਾ ਐਮਪੀ ਦੇ ਵਿੱਚ ਆਉਂਦਾ ਵਾ। ਆ ਸਾਨੂੰ 20 ਲੱਖ ਬੰਦਾ ਡੀਕਣ ਡਿਆ ਵਾ। ਸਾਡੇ ਸਿੰਘ ਡਿਬਰੂਗੜ੍ਹ ਸਾਡੇ ਨਾਲ ਧੱਕਾਸ਼ਾਹੀ, ਪੰਜਾਬ ਵਿੱਚ ਹੋ ਰਿਹਾ ਨੁਕਸਾਨ, ਡਰੱਗਸ ਵਾਲੇ ਨੂੰ ਕੋਈ ਨਹੀਂ ਫੜਿਆ ਤੇ ਸਾਡਾ ਭਗਵੰਤ ਮਾਨ ਸ਼ਰਾਬੀ ਲਾਣੀ ਤੇ ਉਹ ਇਨਸਾਫ ਆਪਾਂ ਨੂੰ ਕਦੀ ਨਹੀਂ ਦੇ ਸਕਦਾ। ਜਿੰਨੇ ਚਿਰ ਅੰਮ੍ਰਿਤਧਾਰੀਆਂ ਦੀ ਸਰਕਾਰ ਨਹੀਂ ਆਉਂਦੀ, ਸ਼ਸਤਰ ਦੇ ਅਧੀਨ ਨਹੀਂ ਹੁੰਦੇ, ਓਨਾ ਚਿਰ ਨਾ ਰਾਜ ਮਿਲਣਾ। ਕੁੱਟ ਪਵੇਗੀ।
ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ
ਮੁਰਦਾਬਾਦ। ਆ ਜੀ ਥਾਣਾ ਪੁਲਿਸ ਡਹਿਲੋਂ।
ਕਦੀ ਥਾਣਿਆਂ 'ਚੋਂ ਇਨਸਾਫ ਨਹੀਂ ਮਿਲਿਆ ਆਪਾਂ ਨੂੰ।
ਇਹ ਡਹਿਲੋਂ ਥਾਣਾ ਕਿਸੇ ਵੇਲੇ ਬਦਨਾਮ ਰਿਹਾ ਜੀ ਸਿੰਘਾਂ ਨੂੰ ਲਿਆਉਣ ਲਈ। ਅੱਜ ਪਹਿਲੀਆਂ ਦਰਸ਼ਨ ਹੋਏ ਆ ਭਾਈ ਅੰਮ੍ਰਿਤਪਾਲ ਜੀ ਪਿਤਾ ਜੀ ਦੇ ਨਾਲ ਅਸੀਂ ਆਏ ਆ, ਇਹਨਾਂ ਗ੍ਰਿਫਤਾਰ ਕੀਤਾ ਹੈ। ਇਹ ਡਹਿਲੋਂ ਥਾਣਾ।
ਇੱਕ ਪਾਸੇ ਤਾਂ ਕਹਿੰਦੇ ਸ਼ਾਂਤਮਈ ਕਰੋ, ਇੱਕ ਪਾਸੇ ਸ਼ਾਂਤਮਈ ਵੀ ਨਹੀਂ ਕਰਨ ਦਿੰਦੇ। ਕੋਈ ਨਹੀਂ ਕਰ ਲੈਣ ਦੋ, ਅੱਗੇ ਕਰਦੇ ਆ। ਅਸੀਂ ਸ਼ਾਂਤਮਈ ਖੜੇ ਆ, ਤੁਸੀਂ ਆ ਕੇ ਸਾਨੂੰ ਛੇੜ ਰਹੇ ਹੋ।
ਕੋਈ ਤਾਂ ਗੱਲ ਆ ਜੀ, ਉਹ ਕਰ ਗਏ ਅਟੈਕ, ਖੜਿਆਂ ਨੂੰ ਵੀ ਫੜਨ ਨੂੰ ਨਹੀਂ ਦੇ ਰਹੇ।
ਸ਼ਾਂਤਮਈ ਖੜੇ ਆ। ਸ਼ਾਂਤਮਈ ਤੁਸੀਂ ਉਹਨਾਂ ਦਾ ਖੰਡ ਦਿਓ ਜੀ।
ਕੋਈ ਨਹੀਂ ਚੱਲਦੇ ਆ।
ਉਹ ਯਾਰ ਖਿੱਚੋ ਯਾਰ, ਅਸੀਂ ਆਪਣੇ ਗੁਰਦਾਰੇ ਆ, ਅਸੀਂ ਆਪਣੇ
ਰਾਹ ਰੋਕਿਆ, ਰਾਹ ਰੋਕਿਆ।
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਅਸੀਂ ਆਪਣੇ ਗੁਰਦਾਰੇ ਆ, ਆਪਣੇ ਗੁਰਦਾਰੇ।
ਅੰਮ੍ਰਿਤਪਾਲ ਦੇ ਪਿਤਾ ਜੀ ਨੂੰ ਗ੍ਰਿਫਤਾਰ ਕੀਤਾ ਜਾਣ ਲੱਗਾ ਸੀ।
ਪੰਜਾਬ ਦੀ ਧਰਤੀ ਹੈ, ਪੰਜਾਬ ਦੇ ਤੁਸੀਂ ਮਾੜਾ ਮੋਟਾ ਸੋਚੋ।
ਉਹਨਾਂ ਵੀ ਫਰਕ ਸ਼ਰਮ ਨਹੀਂ ਆਉਂਦੀ ਮਨੁੱਖਾਂ ਦੀ। ਪੰਜਾਬ ਪੁਲਿਸ ਮੁਰਦਾਬਾਦ। ਬਿਠਾਉਣ ਨੂੰ ਅਸੀਂ ਡਰਦੇ ਨਹੀਂ, ਬਿਠਾਉਣ ਨੂੰ। ਆਜੋ ਆਜੋ, ਬਹਿ ਜਾਓ ਬਾਈ, ਕੋਈ ਨਹੀਂ। ਨਹੀਂ, ਇਹ ਤੁਹਾਡੀ ਵੀ ਜ਼ਿੰਦਗੀ ਦਾ ਸਵਾਲ ਹੈ, ਤੁਸੀਂ ਲੋਕਾਂ ਨੂੰ
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੰਨਾ ਚਿਰ ਕੱਲੇ ਕੱਲੇ ਨੂੰ ਕੁੱਟ ਨਾ ਪਈ ਤੇ ਤੁਸੀਂ ਸੂਤਰ ਨਹੀਂ ਆਉਣਾ, ਤੇ ਕੁੱਟ ਪੈਣ ਵਾਲੀ ਆ ਸਾਰਿਆਂ ਨੂੰ, ਭਾਵੇਂ ਵਿੱਚ ਬਜ਼ੁਰਗ ਵਾ ਭਾਵੇਂ ਕੋਈ ਵੀ ਆ। ਜਦੋਂ ਕੱਲੇ ਕੱਲੇ ਨੂੰ ਤੁਹਾਨੂੰ ਕੁੱਟ ਪੈ ਗਈ ਨਾ ਤੇ ਫਿਰ ਤੁਸੀਂ ਸਿੱਧੇ ਰਸਤੇ ਪੈਣਾ। ਗੰਦੇ ਪਾਣੀ ਲੁਧਿਆਣੇ ਵਿੱਚ ਬੱਚੇ ਮਰ ਰਹੇ ਆ, ਨੁਕਸਾਨ ਹੋ ਰਿਹਾ ਵਾ। ਅਸੀਂ ਸਵੇਰ ਦੇ ਬਿਨਾਂ ਪ੍ਰਸ਼ਾਦੇ ਛਕੇ ਤੋਂ ਲੁਧਿਆਣੇ ਆਏ ਆ ਤੇ ਪੁਲਿਸ ਨੇ ਧੱਕਾਸ਼ਾਹੀ ਕਰਕੇ ਬਾਪੂ ਜੀ ਨੇ ਭਾਈ ਅੰਮ੍ਰਿਤਪਾਲ ਸਿੰਘ ਦੇ ਹੁਣ ਐਮਪੀ ਹਨ, ਸਾਡਾ ਹਲਕਾ ਐਮਪੀ ਦੇ ਵਿੱਚ ਆਉਂਦਾ ਵਾ। ਆ ਸਾਨੂੰ 20 ਲੱਖ ਬੰਦਾ ਡੀਕਣ ਡਿਆ ਵਾ। ਸਾਡੇ ਸਿੰਘ ਡਿਬਰੂਗੜ੍ਹ ਸਾਡੇ ਨਾਲ ਧੱਕਾਸ਼ਾਹੀ, ਪੰਜਾਬ ਵਿੱਚ ਹੋ ਰਿਹਾ ਨੁਕਸਾਨ, ਡਰੱਗਸ ਵਾਲੇ ਨੂੰ ਕੋਈ ਨਹੀਂ ਫੜਿਆ ਤੇ ਸਾਡਾ ਭਗਵੰਤ ਮਾਨ ਸ਼ਰਾਬੀ ਲਾਣੀ ਤੇ ਉਹ ਇਨਸਾਫ ਆਪਾਂ ਨੂੰ ਕਦੀ ਨਹੀਂ ਦੇ ਸਕਦਾ। ਜਿੰਨੇ ਚਿਰ ਅੰਮ੍ਰਿਤਧਾਰੀਆਂ ਦੀ ਸਰਕਾਰ ਨਹੀਂ ਆਉਂਦੀ, ਸ਼ਸਤਰ ਦੇ ਅਧੀਨ ਨਹੀਂ ਹੁੰਦੇ, ਓਨਾ ਚਿਰ ਨਾ ਰਾਜ ਮਿਲਣਾ, ਕੁੱਟ ਪਵੇਗੀ।
ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ
ਮੁਰਦਾਬਾਦ। ਆ ਜੀ ਥਾਣਾ ਪੁਲਿਸ ਡਹਿਲੋਂ।
ਕਦੀ ਥਾਣਿਆਂ 'ਚੋਂ ਇਨਸਾਫ ਨਹੀਂ ਮਿਲਿਆ ਆਪਾਂ ਨੂੰ।
ਇਹ ਡਹਿਲੋਂ ਥਾਣਾ ਕਿਸੇ ਵੇਲੇ ਬਦਨਾਮ ਰਿਹਾ ਜੀ ਸਿੰਘਾਂ ਨੂੰ ਲਿਆਉਣ ਲਈ। ਅੱਜ ਪਹਿਲੀਆਂ ਦਰਸ਼ਨ ਹੋਏ ਆ ਭਾਈ ਅੰਮ੍ਰਿਤਪਾਲ ਜੀ ਪਿਤਾ ਜੀ ਦੇ ਨਾਲ ਅਸੀਂ ਆਏ ਆ, ਇਹਨਾਂ ਗ੍ਰਿਫਤਾਰ ਕੀਤਾ ਹੈ। ਇਹ ਡਹਿਲੋਂ ਥਾਣਾ।
ਇੱਕ ਪਾਸੇ ਤਾਂ ਕਹਿੰਦੇ ਸ਼ਾਂਤਮਈ ਕਰੋ, ਇੱਕ ਪਾਸੇ ਸ਼ਾਂਤਮਈ ਵੀ ਨਹੀਂ ਕਰ ਦਿੰਦੇ। ਕੋਈ ਨਹੀਂ ਕਰ ਲੈਣ ਦੋ, ਅੱਗੇ ਕਰਦੇ ਆ। ਅਸੀਂ ਸ਼ਾਂਤਮਈ ਖੜੇ ਆ, ਤੁਸੀਂ ਆ ਕੇ ਸਾਨੂੰ ਛੇੜ ਰਹੇ ਹੋ।
ਉਹੀ ਤਾਂ ਗੱਲ ਆ ਜੀ, ਅਸੀਂ ਉਹ ਕਰ ਗਏ ਅਟੈਕ, ਖੜਿਆਂ ਨੂੰ ਵੀ ਖੜਨ ਨੂੰ ਨਹੀਂ ਦੇ ਰਹੇ ਹੁਣ।
ਖੜੇ ਆ। ਸ਼ਾਂਤਮਈ ਤੁਸੀਂ ਉਹਨਾਂ ਦਾ ਖੰਡ ਦਿਓ ਜੀ। ਬਾਪੀ ਆਓ, ਕੋਈ ਨਹੀਂ, ਚੱਲਦੇ ਆ। ਚੱਲਦਾ ਭਾਈ, ਚੱਲਦੇ ਆ।
ਕੋਈ ਨਾ, ਕੋਈ ਨਾ, ਬਾਪੂ ਜੀ ਆ ਜਾਓ, ਬਾਪੂ ਜੀ ਆਪੇ ਆ ਜਾਓ।
ਓ ਯਾਰ ਖਿੱਚੋ ਯਾਰ, ਅਸੀਂ ਆਪਣੇ ਗੁਰਦੁਆਰੇ ਆ, ਅਸੀਂ ਆਪਣੇ
ਰਾਹ ਰੋਕਿਆ, ਰਾਹ ਰੋਕਿਆ।
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਅਸੀਂ ਆਪਣੇ ਗੁਰਦੁਆਰੇ ਆ, ਆਪਣੇ ਗੁਰਦੁਆਰੇ।